ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਕਈ ਲੋਕਾਂ ਦੇ ਕਮੈਂਟ ਆਉਂਦੇ ਅੱਜ ਕੱਲ੍ਹ ਕਿ UK ਦੇ ਕੀ ਹਾਲ ਚਾਲ ਹੈ। ਦੋਸਤੋ, UK ਦੇ ਹਾਲ ਚਾਲ ਤੇ ਬਿਲਕੁਲ ਵਧੀਆ ਹੈ। ਲੋਕਾਂ ਦੇ ਹਾਲ ਚਾਲ ਮਾੜੇ, ਜਿਨ੍ਹਾਂ ਕੋਲ ਕੰਮ ਨਹੀਂ ਹੈਗਾ। ਜਿਨ੍ਹਾਂ ਕੋਲ ਕੰਮ ਹੈਗਾ, ਉਹਨਾਂ ਦੇ ਹਾਲ ਚਾਲ ਵਧੀਆ, ਖਾਂਦੇ ਪੀਂਦੇ ਮੌਜਾਂ ਕਰਦੇ ਵੇ, ਵੀਕਐਂਡ 'ਤੇ ਨਜ਼ਾਰੇ ਲੈਂਦੇ ਵੇ। ਕੰਮ ਤੇ ਕਰਨਗੇ ਤੇ ਪੈਸੇ ਆਣੇ ਹੀ ਆਣੇ ਵੇ। ਤੇ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਉਹ ਵਿਚਾਰੇ ਪਰੇਸ਼ਾਨ ਹੋਏ ਵੇ, ਉਹਨਾਂ ਦੇ ਹਾਲਾਤ ਮਾੜੇ ਹੀ ਕਹਿਣੇ ਵੇ। ਲੇਕਿਨ ਉਂਝ ਬਾਕੀ ਅੱਜ ਕੱਲ੍ਹ ਪੂਰਾ ਟਾਈਟ ਹੋਇਆ ਹੈ ਇੰਗਲੈਂਡ ਦੇ ਵਿੱਚ ਹੀ। ਬੈਨੀਫਿਟ ਵੀ ਬੜੇ ਘਟਾਈ ਜਾ ਰਹੇ ਵੇ। ਜਿਹੜੇ ਬੰਦੇ ਚੋਰੀ ਜਾਂਦੇ ਇਲੀਗਲ, ਉੱਥੇ ਛਾਪੇ ਬੜੇ ਪੈ ਰਹੇ ਵੇ, ਫੜੇ ਜਾਂਦੇ ਪਏ ਬੰਦੇ। ਅੱਗੋਂ ਪੱਕੇ ਹੋਣ ਦੇ ਕੋਈ ਚਾਂਸ ਨਹੀਂ ਹੈਗੇ। ਵਿਆਹ ਸ਼ਾਦੀ ਇਹਨਾਂ ਬੜੀਆਂ ਕੰਡੀਸ਼ਨਾਂ ਲਾਤੀਆਂ, ਇੰਨੇ ਪੈਸੇ ਕਮਾਓਗੇ ਤੇ ਵਿਆਹ ਸ਼ਾਦੀ ਹੋਏਗਾ, ਪਾਰਟਨਰ ਤੁਸੀਂ ਇੱਥੇ ਮੰਗਾ ਨਹੀਂ ਸਕਦੇ। ਇਸ ਕਰਕੇ ਅਗਰ ਕੋਈ ਚਾਂਸ ਨਹੀਂ ਹੈਗਾ ਇੱਥੇ ਪੱਕੇ ਹੋਣ ਦਾ, ਤੇ ਫਿਰ UK ਕਿਸੇ ਨੇ ਕੀ ਕਰਨ ਆਉਣਾ ਹੈਗਾ? ਹਰ ਬੰਦਾ ਤਾਂ ਇੱਥੇ ਆਉਂਦਾ ਪਏ ਪੇਪਰ ਬਣਾਉਣ ਲਈ। ਇਸ ਕਰਕੇ ਜੇ ਤੁਸੀਂ ਪੇਪਰ ਬਣਾਉਣੇ ਤੇ ਦੋਸਤੋ, ਹੋਰ ਬੜੇ ਵਧੀਆ ਮੁਲਕ ਐਸੋ ਜਾ ਰਹੇ ਜੇ ਸਟੱਡੀ ਵੀਜ਼ੇ ਵਾਸਤੇ। ਇਲੀਗਲ ਆਓਗੇ ਜਾਂ ਟੂਰਿਸਟ ਵੀਜ਼ੇ 'ਤੇ ਆਓਗੇ, ਉਹਦੇ ਚਾਂਸ ਬਹੁਤ ਘੱਟ ਹੁੰਦੇ ਵੇ ਕਿਤੇ ਤੁਹਾਡਾ ਤੁੱਕਾ ਲੱਗੇ। ਬਾਕੀ ਸਟੱਡੀ ਵੀਜ਼ੇ ਦਾ ਇੱਕ ਫਾਇਦਾ ਹੁੰਦਾ ਕਿ ਤੁਸੀਂ ਲੀਗਲ ਹੋ ਜਾਂਦੇ ਹੋ, ਨਾਲੇ ਉੱਥੇ ਦੀ ਲੈਂਗੁਏਜ ਸਿੱਖਦੇ ਹੋ। ਫਿਰ ਸਾਲ ਦਾ ਜਾਂ 3 ਸਾਲ ਦਾ ਜਾਂ 2 ਸਾਲ ਦਾ ਜਿੰਨਾ ਤੁਹਾਡਾ ਕੋਰਸ ਹੈਗਾ, ਤੁਸੀਂ ਉਹ ਵੀਜ਼ਾ ਤੁਹਾਡੇ ਪਾਸਪੋਰਟ 'ਤੇ ਲੱਗਾ ਹੁੰਦਾ ਜਾਂ ਕਾਰਡ 'ਤੇ ਵੀਜ਼ਾ ਇਸ਼ੂ ਹੋਇਆ ਹੁੰਦਾ। ਇਸ ਕਰਕੇ ਤੁਸੀਂ ਬਿਨਾਂ ਰੋਕ ਟੋਕ ਆ ਜਾ ਸਕਦੇ ਹੋ, ਕੰਮ ਕਰ ਸਕਦੇ ਹੋ। ਕਿਤੇ 20 ਘੰਟੇ ਕੰਮ ਦੀ ਇਜਾਜ਼ਤ ਹੈ, ਕਈ ਮੁਲਕਾਂ 'ਚ 30 ਘੰਟੇ ਕੰਮ ਦੀ ਇਜਾਜ਼ਤ ਹੈਗੀ ਹਫ਼ਤੇ ਦੇ ਵਿੱਚ। ਤੇ ਜਿਹੜੀ ਤੁਹਾਡੀ ਫੀਸ ਵਗੈਰਾ ਤੁਸੀਂ ਆਪਣਾ ਖਰਚਾ ਪਾਣੀ ਕਰ ਸਕਦੇ ਹੋ। ਥੋੜ੍ਹਾ ਬਹੁਤ ਬੈਲੈਂਸ ਤੁਸੀਂ ਇੰਡੀਆ ਤੋਂ ਵੀ ਲੈ ਕੇ ਆਏ ਹੁੰਦੇ ਹੋ, ਉਹ ਵੀ ਨਾਲ ਐਡਜਸਟ ਹੋ ਜਾਂਦਾ ਹੈਗਾ। ਲੀਗਲ ਹੁੰਦਾ ਹੈ, ਫਾਇਦਾ ਹੁੰਦਾ ਹੈ, ਤੁਹਾਨੂੰ ਕਿਸੇ ਕਿਸਮ ਦਾ ਕੋਈ ਰਿਸਕ ਨਹੀਂ ਹੈਗਾ। ਤੁਸੀਂ ਘਰ ਕਿਰਾਏ 'ਤੇ ਲੈ ਸਕਦੇ ਹੋ, ਗੱਡੀ ਲੈ ਸਕਦੇ ਹੋ, ਹਰ ਤਰ੍ਹਾਂ ਦੀ ਤੁਹਾਨੂੰ ਫੈਸਿਲਿਟੀ ਇੱਥੇ ਮਿਲ ਜਾਂਦੀ ਹੈ। ਜਿਹੜੇ ਲੋਕ ਆਉਂਦੇ ਨਾ ਟੂਰਿਸਟ ਵੀਜ਼ਾ ਲੈ ਕੇ, ਉਹਨਾਂ ਨੂੰ ਮੁਸ਼ਕਿਲ ਹੁੰਦੀ ਹੈ। ਟੂਰਿਸਟ ਵੀਜ਼ੇ ਕੋਈ ਕੋਈ ਕੰਟਰੀ ਤੁਹਾਨੂੰ ਇਜਾਜ਼ਤ ਦਿੰਦੀ ਹੈ ਵੀ ਤੁਸੀਂ ਵਰਕ ਲੱਭ ਲਓ ਤੇ ਤੁਹਾਨੂੰ ਵਰਕ ਪਰਮਿਟ ਦੇ ਦਿਆਂਗੇ। ਬਾਕੀ ਟੂਰਿਸਟ ਵੀਜ਼ੇ ਉੱਤੇ ਲਿਖਿਆ ਹੁੰਦਾ ਵੀ ਇਹ ਜਿਹੜਾ ਵੀਜ਼ਾ ਹੈਗਾ, ਇਹ ਤੁਹਾਨੂੰ ਦਿੱਤਾ ਸੀ ਘੁੰਮਣ ਫਿਰਨ ਵਾਸਤੇ, ਇਹ ਨਹੀਂ ਵੀ ਜਾ ਕੇ ਤੁਸੀਂ ਉੱਥੇ ਦਿਹਾੜੀਆਂ ਲਾਓ ਤੇ ਚਾਰ ਪੈਸੇ ਕਮਾਓ। ਹਾਂ, ਨੰਬਰ 2 'ਚ ਕੋਈ ਕੰਮ ਕਰੀਏ ਤੇ ਉਹ ਵੱਖਰੀ ਗੱਲ ਹੈ, ਲੇਕਿਨ ਉਹ ਫੜਿਆ ਜਾਵੇ ਤੇ ਫਿਰ ਮੁਸ਼ਕਿਲ ਹੋ ਜਾਂਦੀ ਹੈ। ਜਿਹਨੇ ਤੁਹਾਡੀ ਗਰੰਟੀ ਭੇਜੀ ਹੈ, ਉੱਤੇ ਵੀ ਐਕਸ਼ਨ ਆ ਜਾਂਦਾ ਤੇ ਅੱਗੋਂ ਵਾਸਤੇ ਤੁਹਾਨੂੰ ਫਿਰ ਵੀਜ਼ਾ ਦੇਣਾ ਬੰਦ ਕਰ ਦਿੰਦੇ। ਕਿਸੇ ਦੇ 5 ਸਾਲ ਦਾ ਬੈਨ ਲਾ ਦਿੰਦੇ, ਕਿਸੇ 10 ਸਾਲ ਦਾ ਬੈਨ ਲਾ ਦਿੰਦੇ ਜੇ। ਇਸ ਕਰਕੇ ਬੈਨ ਵਾਲੇ ਚੱਕਰ 'ਚ ਨਾ ਹੀ ਪੈਣਾ। ਜੇ ਤੁਹਾਨੂੰ ਕੰਮ ਦੀ ਪਰਮਿਸ਼ਨ ਤੇ ਫਿਰ ਕੰਮ ਕਰੋ, ਨਹੀਂ ਤੇ ਹੋਰ ਕੋਈ ਰਸਤਾ ਲੱਭੋ। ਜਿਹੜੇ ਸਟੂਡੈਂਟ ਵੀਜ਼ੇ ਵਾਸਤੇ, ਉਹਨਾਂ ਨੂੰ ਬਹੁਤ ਫਾਇਦਾ ਹੈਗਾ ਜੀ। ਬੈਲਜੀਅਮ ਚਲੇ ਜਾਓ, ਲੁਕਸਮਬਰਗ ਚਲੇ ਜਾਓ, ਹੋਲੈਂਡ ਚਲੇ ਜਾਓ, ਜਰਮਨੀ ਚਲੇ ਜਾਓ, ਡੈਨਮਾਰਕ ਚਲੇ ਜਾਓ ਜਾਂ ਫਿਨਲੈਂਡ ਚਲੇ ਜਾਓ। ਇੱਥੇ ਅੱਜ ਕੱਲ੍ਹ ਬੜੇ ਬਰਾਈਟ ਚਾਂਸ ਹੈਗੇ ਜੇ। ਕਾਫੀ ਇੱਥੇ ਇੰਡੀਆ ਤੋਂ ਲੋਕ, ਪਾਕਿਸਤਾਨ ਤੋਂ, ਨੇਪਾਲ ਤੋਂ, ਬੰਗਲਾਦੇਸ਼ ਤੋਂ, ਸ਼੍ਰੀਲੰਕਾ ਤੋਂ ਸਟੱਡੀ ਕਰਨ ਆ ਰਹੇ।
ਸਟੱਡੀ ਹੋਣ ਤੋਂ ਬਾਅਦ ਤੁਹਾਡੇ ਪੱਕੇ ਹੋਣ ਦੇ ਵੀ ਕਾਫੀ ਚਾਂਸ ਹੈਗੇ ਵੇ, ਵਰਕ ਪਰਮਿਟ ਮਿਲ ਜਾਂਦਾ। ਕਿਉਂਕਿ ਜਰਮਨੀ 'ਚ ਠੀਕ ਹੈ ਕਾਫੀ ਆਬਾਦੀ ਹੈਗੀ, ਬਾਕੀ ਜਿਹੜੇ ਮੁਲਕ ਹੈਗੇ ਛੋਟੇ ਛੋਟੇ ਮੁਲਕ ਹੈਗੇ ਵੇ, ਕਿਸੇ ਦੀ 50 ਲੱਖ ਦੀ ਆਬਾਦੀ, ਕਿਸੇ ਦੀ 60 ਲੱਖ ਦੀ, ਕਿਸੇ ਦੀ 45 ਲੱਖ ਦੀ। ਇਸ ਕਰਕੇ ਉੱਥੇ ਤੁਹਾਡਾ ਤੁੱਕਾ ਲੱਗ ਜਾਂਦਾ ਹੈਗਾ। ਉਹਨਾਂ ਨੂੰ ਲੇਬਰ ਦੀ ਲੋੜ ਹੈ ਅਤੇ ਤੁਹਾਨੂੰ ਪੇਪਰਾਂ ਦੀ ਲੋੜ ਹੈ, ਅਤੇ ਦੋਵੇਂ ਪਾਰਟੀਆਂ ਦੀ ਲੋੜ ਹੋਵੇ ਅਤੇ ਫਿਰ ਕੋਈ ਨਾ ਕੋਈ ਜੁਗਾੜ ਬਣ ਜਾਂਦਾ ਹੈਗਾ। ਇਹ ਅੱਗੋਂ ਤੁਹਾਡੀ ਦੋਸਤੋ ਆਪਣੀ ਮਰਜ਼ੀ ਹੈ। ਹੁਣ ਜੇ ਤੁਹਾਡੇ ਦਿਮਾਗ 'ਚ ਟੀਕਾ ਲੱਗਾ ਵੀ ਤੁਸੀਂ ਇੰਗਲੈਂਡ ਹੀ ਜਾਣਾ ਜਾਂ ਕੈਨੇਡਾ ਹੀ ਜਾਣਾ, ਅਤੇ ਫਿਰ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦਾ। ਜਾਂ ਤੁਸੀਂ ਸੋਚੋ ਵੀ ਸਾਡਾ ਕੋਈ ਰਿਸ਼ਤੇਦਾਰ ਗਿਆ, ਭੈਣ ਭਰਾ ਗਿਆ, ਅਸੀਂ ਉੱਥੇ ਹੀ ਰਹਿਣਾ, ਉੱਥੇ ਹੀ ਜਾਣਾ ਅਤੇ ਕੈਨੇਡਾ ਹੀ ਜਾਣਾ ਜਾਂ ਇੰਗਲੈਂਡ ਹੀ ਜਾਣਾ, ਫਿਰ ਉਹ ਤੁਹਾਡੀ ਮਰਜ਼ੀ 'ਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਸੋਚਦੇ ਹੋ। ਬੜੇ ਲੋਕ ਏ ਉਹ ਯੂਰਪ ਨੂੰ ਛੱਡ ਕੇ ਉਹ ਕਹਿੰਦੇ ਨੇ ਜੀ ਅਸੀਂ ਜਾਣਾ USA ਹੀ ਜਾਣਾ, ਅਸੀਂ ਅਮਰੀਕਾ ਹੀ ਜਾਣਾ ਹੈਗਾ। ਉਹਨਾਂ ਦੀ ਆਪਣੀ ਪਸੰਦ ਹੈ, ਕੀ ਕਿਹਾ ਜਾ ਸਕਦਾ ਹੈਗਾ। ਕਈ ਲੋਕ ਜਿਹੜੇ ਟੂਰਿਸਟ ਵੀਜ਼ਾ ਲਗਵਾ ਕੇ ਆਉਂਦੇ ਵੇ, ਉਹ ਫਿਰ ਜ਼ਿਆਦਾ ਪੁਰਤਗਾਲ, ਸਪੇਨ ਜਾਂ ਇਟਲੀ ਜਾਂਦੇ ਵੇ। ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਉੱਥੇ ਕੋਈ ਚਾਂਸ ਹੈਗੇ ਵੇ, ਪੈਸੇ ਦੇ ਭਾਵੇਂ ਘੱਟ ਕਮਾ ਲਾਂਗੇ ਲੇਕਿਨ ਸਾਡੇ ਸ਼ਾਇਦ ਪੇਪਰ ਬਣ ਜਾਣ, ਕਿਉਂਕਿ ਉੱਥੇ ਕਾਫੀ ਚਾਂਸ ਹੈਗੇ ਵੇ, ਕਾਫੀ ਲੋਕ ਜਾਂਦੇ ਪਏ ਪੇਪਰ ਬਣਾਉਣੇ, ਕਾਫੀ ਲੋਕ ਯੂਰਪ 'ਚ ਵੀ ਜਾਂਦੇ ਪਏ ਵੇ। ਕੋਈ ਇੰਗਲੈਂਡ ਤੋਂ, ਕੋਈ ਫਰਾਂਸ ਤੋਂ, ਕੋਈ ਜਰਮਨੀ ਤੋਂ, ਕੋਈ ਲੁਕਸਮਬਰਗ ਤੋਂ, ਯਾਨੀ ਕਿ ਜਿਹਦੇ ਜਿਹਦੇ ਪੇਪਰ ਨਹੀਂ ਨਾ ਬਣੇ ਉਹ ਫਿਰ ਜਾ ਕੇ ਪੁਰਤਗਾਲ ਜਾਂ ਸਪੇਨ ਟਰਾਈ ਮਾਰਦੇ। ਜ਼ਿਆਦਾ ਨਿਸ਼ਾਨਾ ਲੋਕਾਂ ਦਾ ਇਸ ਵਕਤ ਪੁਰਤਗਾਲ ਹੈਗਾ, ਦੂਜੇ ਨੰਬਰ 'ਤੇ ਸਪੇਨ ਹੈਗਾ। ਅਗਰ ਤੁਹਾਡੀ ਵੀ ਸਿਚੁਏਸ਼ਨ ਹੈ ਤਾਂ ਤੁਸੀਂ ਸੋਚ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਪਲੀਜ਼ ਸ਼ੇਅਰ ਕਰ ਦੇਣਾ। Thank you.